ਮਸਤਾਨੇ ਤੋਂ ਬਾਅਦ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਹੋਰ ਇਤਿਹਾਸ ਦੇ ਨਾਲ ਜੁੜੀ ਹੋਈ ਫਿਲਮ ਰਿਲੀਜ਼ ਹੋਣ ਵਾਲੀ ਹੈ, ਜਿਸ ਨੂੰ ਲੈ ਕੇ ਫੈਨਸ ਬੇਹੱਦ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਸਤਾਨੇ ਤੋਂ ਬਾਅਦ ਹੁਣ ਇੱਕ ਹੋਰ ਮੂਵੀ ਰਿਲੀਜ਼ ਹੋਵੇਗੀ, ਜਿਸ ਨੂੰ ਅਸੀਂ ਦੇਖਣ ਦੇ ਲਈ ਵਾਕਈ ਜਾਵਾਂਗੇ। ਤੇ ਨਾਲ ਹੀ ਜਿਹੜੇ ਫੈਨਸ ਨੇ, ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਇਹਨਾਂ ਜਿਹੜੇ ਪ੍ਰੋਡਿਊਸਰਸ ਨੇ, ਇਹਨਾਂ ਦੇ ਵੱਲੋਂ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਗਿਆ ਇਤਿਹਾਸ ਨੂੰ ਦਿਖਾਉਣ ਦੇ ਲਈ, ਤਾਂ ਹੁਣ ਪੰਜਾਬੀਆਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਆਪਣਾ ਪੂਰਾ ਜ਼ੋਰ ਲਗਾ ਦੇਣ, ਤਾਂ ਜੋ ਇਹ ਜੋ ਫਿਲਮ ਆਉਣ ਵਾਲੀ ਹੈ ਸੁਪਰ ਡੁਪਰ ਹਿੱਟ ਹੋ ਜਾਵੇ ਤੇ ਅਜਿਹੀਆਂ ਹੋਰ ਫਿਲਮਾਂ ਬਣਾਈਆਂ ਜਾਣ ਜੋ ਕਿ ਸਾਡੇ ਜੋ ਆਉਣ ਵਾਲੇ ਬੱਚੇ ਹੈਗੇ ਆ, ਉਹ ਵੀ ਦੇਖਣ ਤੇ ਸਮਝਣ ਕਿ ਆਖਰ ਪੰਜਾਬ ਦਾ ਇਤਿਹਾਸ ਕੀ ਹੈ। ਤੇ ਆਓ ਜਾਣਦੇ ਹਾਂ ਆਖਰ ਕਿਹੜੀ ਮੂਵੀ ਹੁਣ ਰਿਲੀਜ਼ ਹੋਵੇਗੀ, ਕਿਸ ਦਾ ਟ੍ਰੇਲਰ ਰਿਲੀਜ਼ ਹੋਣ ਤੇ ਟੀਜ਼ਰ ਰਿਲੀਜ਼ ਹੋਣ ਤੇ ਫੈਨਸ ਜਿਹੜੇ ਨੇ ਉਹ ਉਤਾਵਲੇ ਹੋ ਚੁੱਕੇ ਨੇ। ਦਸ ਅਪ੍ਰੈਲ ਨੂੰ Gippy Grewal ਧਮਾਲਾਂ ਪਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਨੇ, ਕਿਉਂਕਿ ਉਹਨਾਂ ਦੀ ਫਿਲਮ ਜਿਸ ਦੇ ਟ੍ਰੇਲਰ ਨੂੰ ਖੂਬ ਸਾਰਾ ਫੈਨਸ ਨੇ ਪਿਆਰ ਦਿੱਤਾ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਫਿਲਮ ਤਾਂ ਸੁਪਰ ਡੁਪਰ ਹਿੱਟ ਹੋਣ ਵਾਲੀ ਹੈ। ਜੀ ਹਾਂ, Gippy Grewal ਇਸ ਸਮੇਂ ਆਪਣੀ ਫਿਲਮ Akaal ਦੇ ਟੀਜ਼ਰ ਦੇ ਕਾਰਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ। ਟੀਜ਼ਰ ਨੂੰ ਲੋਕ ਕਾਫੀ ਪਸੰਦ ਕਰ ਰਹੇ ਨੇ। ਇਸ ਦੇ ਵਿੱਚ ਅਦਾਕਾਰ ਦਾ ਡੈਸ਼ਿੰਗ ਅਵਤਾਰ ਨਜ਼ਰ ਆ ਰਿਹਾ ਹੈ, ਉਹ ਜ਼ਬਰਦਸਤ ਐਕਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਫਿਲਮ ਇਸ ਲਈ ਵੀ ਖਾਸ ਹੈ ਕਿਉਂਕਿ ਗਿੱਪੀ ਨੇ ਖੁਦ ਇਸ ਦੇ ਨਿਰਦੇਸ਼ਨ ਦੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਫਿਲਮ ਦੀ ਕਹਾਣੀ ਵੀ ਉਹਨਾਂ ਨੇ ਹੀ ਲਿਖੀ ਹੈ। ਵਿਸਾਖੀ ਦੇ ਖਾਸ ਮੌਕੇ ਯਾਨੀ ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੇ ਵਿੱਚ Gippy Grewal ਦੇ ਨਾਲ ਨਿਮਰਤ ਖਹਿਰਾ ਭੂਮਿਕਾ ਨਿਭਾਉਂਦੀ ਨਜ਼ਰ ਆਵੇਗੀ। ਇਸ ਤੋਂ ਇਲਾਵਾ ਗੁਰਪ੍ਰੀਤ ਘੁੱਗੀ, ਪ੍ਰਿੰਸ ਕਮਲਜੀਤ ਸਿੰਘ, ਨਿਕੇਤਨ ਧੀਰ ਤੇ ਨਾਲ ਹੀ ਮੀਤਾ ਵਸ਼ਿਸ਼ਟ ਦੱਸਿਆ ਜਾ ਰਿਹਾ ਹੈ। ਸ਼ਿੰਦਾ ਗਰੇਵਾਲ ਵੀ ਹੋਣਗੇ, ਏਕਮ ਗਰੇਵਾਲ, ਜੱਗੀ ਸਿੰਘ ਅਤੇ ਭਾਨਾ ਲਵ ਵਰਗੇ ਕਲਾਕਾਰ ਵੀ ਅਹਿਮ ਭੂਮਿਕਾਵਾਂ ਦੇ ਵਿੱਚ ਨਜ਼ਰ ਆਉਣਗੇ। ਗਿੱਪੀ ਦੀ ਇਸ ਫਿਲਮ ਨੂੰ ਅਦਾਕਾਰ ਨੇ ਖੁਦ ਅਤੇ ਉਹਨਾਂ ਦੀ ਪਤਨੀ ਰਵਨੀਤ ਕੌਰ ਗਰੇਵਾਲ ਨੇ ਮਿਲ ਕੇ ਪ੍ਰੋਡਿਊਸ ਕੀਤਾ ਹੈ। ਟੀਜ਼ਰ ਦੀ ਸ਼ੁਰੂਆਤ ਗਰੇਵਾਲ ਦੀ ਗਰਜਦੀ ਆਵਾਜ਼ ਦੇ ਨਾਲ ਹੁੰਦੀ ਹੈ, ਜਿੱਥੇ ਗਿੱਪੀ ਕਹਿੰਦੇ ਨੇ ਕਿ ਇਤਿਹਾਸ ਗਵਾਹ ਹੈ, ਕੁਦਰਤ ਨੇ ਅਜਿਹਾ ਕੋਈ ਵੀ ਮੈਦਾਨ ਨਹੀਂ ਬਣਾਇਆ ਜਿੱਥੋਂ ਇੱਕ ਵੀ ਸਿੰਘ ਪਿੱਠ ਦਿਖਾ ਕੇ ਭੱਜਿਆ ਹੋਵੇ। ਖਾਲਸੇ ਦਾ ਅਸੂਲ ਹੈ, ਦਰ ਉੱਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਟੀਜ਼ਰ ਇਸ ਸਮੇਂ ਸੋਸ਼ਲ ਮੀਡੀਆ ਪਲੇਟਫਾਰਮ ਉਤੇ ਟ੍ਰੈਂਡ ਕਰ ਰਿਹਾ ਹੈ। ਟੀਜ਼ਰ ਨੂੰ ਲੈ ਕੇ ਸਭ ਆਪਣੀਆਂ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰ ਰਹੇ ਨੇ। ਇਸ ਫਿਲਮ ਦਾ ਜਦੋਂ ਟੀਜ਼ਰ ਆਇਆ, ਜਿਸ ਤੇ ਹੁਣ ਤੱਕ ਦੋ ਮਿਲੀਅਨ ਤੋਂ ਵੀ ਜ਼ਿਆਦਾ ਵਿਊਜ਼ ਹੋ ਚੁੱਕੇ ਨੇ। ਖਾਸ ਤੌਰ ਉੱਤੇ ਲੋਕਾਂ ਦੇ ਕਮੈਂਟ ਜਿਹੜੇ ਨੇ ਇਸ ਦੇ ਵਿੱਚ ਆਏ ਨੇ, ਜੋ ਪੜ੍ਹਨੇ ਬੇਹੱਦ ਲਾਜ਼ਮੀ ਨੇ। ਤੁਹਾਨੂੰ ਦੱਸ ਦਈਏ ਕਿ ਕਲੈਸ਼ ਬੀਫ ਲਿਖਦੇ ਨੇ ਕਿ ਮਸਤਾਨੇ ਮੂਵੀ ਤੋਂ ਬਾਅਦ ਫਿਰ ਕੋਈ ਮੂਵੀ ਆ ਰਹੀ ਹੈ ਜਿਸ ਨੂੰ ਅਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਦੇਖਣਾ ਆ। ਗਿੱਪੀ ਵੀਰ ਤੇ ਨਾਲ ਹੀ ਹਾਰਟ ਵਾਲੇ ਸਟਿੱਕਰਸ ਦਿੱਤੇ ਹੋਏ ਆ ਤੇ ਲਵ you ਲਿਖਿਆ ਹੋਇਆ। ਇਸ ਤੋਂ ਬਾਅਦ ਮਨਪ੍ਰੀਤ ਮਾਲਾ ਇਲੈਕਟ੍ਰੀਕੇਸ਼ਨ ਲਿਖਦੇ ਨੇ, ਪੰਜਾਬੀ ਸਿਨੇਮਾ ਕੋਲ ਜਿੱਡਾ ਵੱਡਾ ਇਤਿਹਾਸ ਹੈ, ਪੰਜਾਬ ਦਾ ਹੋਰ ਕੋਈ ਫਿਲਮ ਬਣਾਉਣ ਦੀ ਲੋੜ ਹੀ ਨਹੀਂ, ਆਪਣੀ ਹਿਸਟਰੀ ਤੇ ਹੀ ਜਿੰਨੀਆਂ ਮਰਜ਼ੀ ਫਿਲਮ ਬਣਾ ਲੈਣ। ਇਸ ਦੇ ਨਾਲ ਪੰਜਾਬ ਦੇ ਜਾਏ ਉੱਨੀ ਸੌ ਚੁਰਾਸੀ ਲਿਖਦੇ ਨੇ, ਖਾਲਸੇ ਦਾ ਇਤਿਹਾਸ ਬਹੁਤ ਹੀ ਵੱਡਾ ਹੈ, ਇੱਕ ਇੱਕ ਸਿੰਘ ਦੀ ਜੀਵਨੀ ਜੋ ਹੈ ਉਸ ਉੱਤੇ ਫਿਲਮ ਬਣਾਈ ਜਾ ਸਕਦੀ ਹੈ। ਫਿਲਮ ਬਣੇ ਤਾਂ ਸਾਰੀ ਦੁਨੀਆ ਦੀਆਂ ਫਿਲਮਾਂ ਘੱਟ ਪੈ ਜਾਣਗੀਆਂ, ਇਤਿਹਾਸ ਪਰ ਨਹੀਂ ਮੁੱਕਣਾ। ਇਸੇ ਦੇ ਨਾਲ ਸੁਖਮਿੰਦਰ ਸਿੰਘ ਲਿਖਦੇ ਨੇ, ਵਾਹਿਗੁਰੂ ਜੀ ਦੋਸਤੋ, ਗਿੱਪੀ ਗਰੇਵਾਲ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ ਤਰਸੇਮ ਜੱਸੜ ਵਾਂਗੂ ਕੌਮ ਤੇ ਫਿਲਮ ਬਣਾ ਕੇ, ਤੇ ਹੁਣ ਆਪਣਾ ਫਰਜ਼ ਬਣਦਾ ਇਹਨਾਂ ਦੀ ਮਿਹਨਤ ਦਾ ਮੁੱਲ ਪਾਉਣ ਦਾ। ਪਲੀਜ਼ ਬੇਨਤੀ ਆ, ਜ਼ਰੂਰ ਜਾਇਓ ਸਾਰੇ ਫਿਲਮ ਦੇਖਣ। ਇੱਕ ਨੇ ਲਿਖਿਆ ਕਿ ਇਸ ਵਾਰ ਵਿਸਾਖੀ ਤੋਂ ਪਹਿਲਾਂ ਸਿਨੇਮਾ ਦੇ ਵਿੱਚ ਵੀ ਵਿਸਾਖੀ ਦਾ ਮੇਲਾ ਦਿਖੇਗਾ। ਇੱਕ ਹੋਰ ਨੇ ਲਿਖਿਆ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣੇ ਇਤਿਹਾਸ ਉੱਤੇ ਫਿਲਮ ਬਣਾਉਣ ਦੇ ਲਈ। ਇੱਕ ਹੋਰ ਸ਼ਖਸ ਦੇ ਵੱਲੋਂ ਲਿਖਿਆ ਗਿਆ, ਬਾਈ ਜੀ ਨਜ਼ਾਰਾ ਲਿਆ ਦਿੱਤਾ, ਹੁਣ ਤਾਂ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਮੂਵੀ ਦਾ। ਸਾਡੀ ਮਾਂ ਬੋਲੀ ਦੇ ਵਿੱਚ ਸਾਡੇ ਵਿਰਸੇ ਦੀ, ਸਾਡੇ ਇਤਿਹਾਸ ਦੀ ਫਿਲਮ ਦੇਖਣ ਨੂੰ ਮਿਲੂ, ਉਹ ਵੀ ਐਕਸ਼ਨ ਵਾਲੀ ਜ਼ਬਰਦਸਤ। ਧੰਨਵਾਦ ਜੀ, ਸਾਡੇ ਲਈ ਤੁਸੀਂ ਕੁਝ ਵਧੀਆ ਲੈ ਕੇ ਆਏ ਹੋ। ਇਸ ਦੇ ਨਾਲ ਹੀ ਹੋਰ ਵੀ ਬਹੁਤ ਸਾਰੇ ਸਰੋਤੇ ਇਸੇ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਤੋਂ ਲੈ ਕੇ ਬਾਲੀਵੁੱਡ ਗਲਿਆਰਿਆਂ ਤੱਕ ਚਰਚਾ ਦਾ ਕੇਂਦਰ ਬਿੰਦੂ ਬਣੀ ਇਸ ਫਿਲਮ ਦੇ ਵਿੱਚ ਬੇਹੱਦ ਪ੍ਰਭਾਵਪੂਰਨ ਭੂਮਿਕਾ ਦੁਆਰਾ ਦਰਸ਼ਕਾਂ ਅਤੇ ਆਪਣੇ ਚਾਹਣ ਵਾਲਿਆਂ ਦੇ ਸਨਮੁਖ ਹੋਣਗੇ ਬਹੁਪੱਖੀ ਅਦਾਕਾਰ ਪ੍ਰਿੰਸ ਕਮਲਜੀਤ ਸਿੰਘ, ਜਿਨ੍ਹਾਂ ਦੇ ਵੱਲੋਂ ਅਰਦਾਸ ਸਰਬੱਤ ਦੇ ਭਲੇ ਦੀ ਤੋਂ ਬਾਅਦ ਇੱਕ ਵਾਰ ਫੇਰ ਆਪਣੀ ਮੌਜੂਦਾ ਗ੍ਰੇ ਸ਼ੇਡ ਇਮੇਜ ਤੋਂ ਬਿਲਕੁਲ ਅਲੱਗ ਜਾਂਦਿਆਂ ਸਿੱਖੀਜ਼ਮ ਦੀ ਤਰਜਮਾਨੀ ਕਰਦੇ ਰੋਲ ਨੂੰ ਕੁਸ਼ਲਤਾਪੂਰਵਕ ਅੰਜਾਮ ਦਿੱਤਾ ਗਿਆ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਰਿਲੀਜ਼ ਹੋਈਆਂ ਗਿੱਪੀ ਗਰੇਵਾਲ ਦੀਆਂ ਤਿੰਨ ਸੁਪਰ ਡੁਪਰ ਹਿੱਟ ਫਿਲਮਾਂ ਵਾਰਨਿੰਗ ਟੂ, ਸ਼ਿੰਦਾ ਸ਼ਿੰਦਾ ਨੋ ਪਾਪਾ ਅਤੇ ਅਰਦਾਸ ਸਰਬੱਤ ਦੇ ਭਲੇ ਦੀ ਦਾ ਪ੍ਰਭਾਵੀ ਹਿੱਸਾ ਰਹੇ ਅਦਾਕਾਰ ਪ੍ਰਿੰਸ ਕਮਲਜੀਤ ਸਿੰਘ ਦੀ ਗਿੱਪੀ ਗਰੇਵਾਲ ਅਤੇ ਉਹਨਾਂ ਦੇ home production house Humble Motion Pictures ਦੇ ਨਾਲ ਇਹ ਬੈਕ ਟੂ ਬੈਕ ਚੌਥੀ ਅਤੇ ਇਸ ਸਾਲ ਦੀ ਪਹਿਲੀ ਫਿਲਮ ਹੋਵੇਗੀ, ਜਿਸ ਦੇ ਵਿੱਚ ਆਪਣੀ ਭੂਮਿਕਾ ਨੂੰ ਲੈ ਕੇ ਉਹ ਅੱਜਕੱਲ੍ਹ ਖਾਸੇ ਉਤਸ਼ਾਹਿਤ ਵੀ ਨਜ਼ਰ ਆ ਰਹੇ ਨੇ। ਇਸ ਫਿਲਮ ਨੂੰ ਲੈ ਕੇ ਰਿਵਿਊਜ਼ ਕੀ ਹਨ, ਪ੍ਰਸ਼ੰਸਕਾਂ ਦੇ ਵਿਚਾਰ ਕੀ ਹਨ, ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ, ਲੇਕਿਨ ਤੁਹਾਡੇ ਵਿਊਜ਼, ਤੁਹਾਡੇ ਰਿਵਿਊਜ਼ ਕੀ ਨੇ, ਤੁਸੀਂ ਆਪਣੀ ਰਾਏ ਵੀ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। Bureau report, Hamdard T V.